ਹਾਂਜੀ ਵੀਰ ਜੀ, ਕੀ ਨਾਂ ਹੈ ਜੀ ਆਪਣਾ ਜੀ?
ਰਜਿੰਦਰ ਸਿੰਘ ਹੈ ਜੀ।
ਅਤੇ ਕੀ ਗੱਲਬਾਤ ਹੋਈ ਹੈ ਜੀ ਸਾਰੀ ਇਹ?
ਸਾਡੇ ਖੇਤ ਦੇ ਨਾਲ ਤੇ ਮਿੱਟੀ ਚੱਕਦੇ ਤੇ ਜੀ, ਸਰਕਾਰੀ ਉਹ ਉੱਥੇ ਹੱਡਾ ਰੋੜੀ ਹੈ ਜੀ।
ਅੱਛਾ ਜੀ।
ਹੱਡਾ ਰੋੜੀ 'ਚੋਂ ਮਿੱਟੀ ਚੱਕਦੇ ਤੇ ਜੀ, ਮੈਂ ਮੱਝਾਂ ਚੁੱਕ ਕੇ ਆ ਗਿਆ ਜੀ। ਲਾਈਟ ਹੈ ਨਹੀਂ ਸੀ, ਮੇਰਾ ਬੇਟਾ ਉੱਥੇ ਹੀ ਤਾਂ ਵੀ ਟੋਕਾ ਕਰਕੇ ਮੈਂ ਨੂੰ ਕੱਖ ਪਾ ਕੇ ਆਊਂਗਾ। ਜਦੋਂ ਮੈਂ ਆ ਗਿਆ ਜੀ, ਮੈਂ ਸੁਰਿੰਦਰ ਡਾਕਟਰ ਤੋਂ ਦਵਾਈ ਲਈ, ਮੇਰਾ ਗਲਾ ਖਰਾਬ ਸੀਗਾ ਜੀ। ਇਹ ਮੈਨੂੰ ਕਹਿੰਦਾ ਵੀ ਉੱਥੇ ਮਿੱਟੀ ਚੱਕਦੇ, ਮੈਂ ਕਿਹਾ ਚੱਕੀ ਜਾਣ ਦੇ, ਚੱਲ ਆਪਾਂ ਨੂੰ ਕਰਨਾ ਵੀ ਇੱਕ ਵਾਰ ਜਾਇਆ ਤੂੰ ਵੀ ਆਪਣੇ ਖੇਤ ਦੇ ਨਾਲ ਤੇ ਨਾ ਚੱਕਣ ਜੀ। ਇਹ ਗਿਆ ਜੀ, ਇਹਦੇ ਵਿੱਚ ਉਹਨਾਂ ਨੇ ਟਰੈਕਟਰ ਮਾਰਿਆ ਜੀ, ਇਹਦੇ ਬੱਖੀ ਟਰੈਕਟਰ ਵੱਜਿਆ।
ਇਹ ਰੋਕਦੇ ਹੋਣੇ ਇਹਨਾਂ ਦਾ ਖੇਤ ਉੱਚਾ ਨੀਵਾਂ ਉੱਚਾ ਹੁੰਦਾ ਖੜਦਾ ਹੁਣ ਉਧਰ ਨੂੰ।
ਚਲ ਮੈਂ ਕੁਦਰਤੀ ਚਲੇ ਗਿਆ, ਮੈਂ ਕਿਹਾ ਚੱਲ ਜੇ ਲੜਨਾ ਪੈਣ ਵੀ ਚੱਲ ਦੇਖ ਲਓ ਚੱਲ ਕੇ। ਮੇਰੇ ਜਾਂਦੇ ਨੂੰ ਜੀ ਭੱਜੇ ਜਾਂਦੇ ਤੇ ਇਹ ਕਹਿੰਦਾ ਮੇਰੇ ਕੋਲ ਟਰੈਕਟਰ ਚੜਾਉਣ ਲੱਗੇ ਤੇ ਜੀ। ਮੈਂ ਚੱਲ ਵੀ ਇਹਨੂੰ ਪੁੱਛਦੇ ਆ ਵੀ ਕਿਆ ਗੱਲ ਹੋਈ ਹੈ ਭਾਈ। ਜਾਂ ਗਾਹਾਂ ਜਾ ਕੇ ਅਸੀਂ ਉਹਨੂੰ ਪੁੱਛਣ ਲੱਗੇ ਜੀ, ਰੋਕਣ ਲੱਗੇ, ਸਾਨੂੰ ਫੇਰ ਫੇਟ ਮਾਰੀ ਜੀ ਉਹਨੇ। ਫਿਰ ਅਸੀਂ ਉਹਨੂੰ ਕਿਹਾ, ਉਹਨੇ ਜਾਂ ਫੇਟ ਮਾਰੀ ਜੀ, ਅਸੀਂ ਟਰੈਕਟਰ ਮੋਟਰਸਾਈਕਲ ਮੂਹਰੇ ਲਾ ਲਿਆ, ਉਹਨੇ ਟਰੈਕਟਰ ਰੋਕ ਲਿਆ ਜੀ। ਫੇਰ ਜੀ ਦੋ ਮੁੰਡੇ ਪਿੰਡ ਦੇ ਆਏ ਜੀ, ਉਹਨਾਂ ਨੇ ਸਾਨੂੰ ਫੜ ਕੇ ਢਾਹ ਲਿਆ ਜੀ। ਫੇਰ ਇੱਕ ਬਿੱਲਾ ਹੈ ਜੀ ਚਮਕੌਰ ਸਬਜ਼ੀ ਮੰਡੀ ਦਾ ਪਹਿਲਾਂ, ਹੁਣ ਆੜ੍ਹਤ ਦੇ ਵਿੱਚ ਸਾਂਝੀ ਹੈ ਜੀ ਇਹਨਾਂ ਦੀ। ਇੱਕ ਉਹ ਇੱਕ ਇਹਨਾਂ ਦਾ ਬੜਾ ਮੁੰਡਾ ਜੀ, ਉਹ ਆਏ ਜੀ। ਬੜੇ ਮੁੰਡੇ ਦੇ ਹੱਥ 'ਚ ਕਿਰਪਾਨ ਤੀ ਜੀ, ਬਿੱਲੇ ਦੇ ਹੱਥ 'ਚ ਦਾਤ ਤਾ ਜੀ। ਉਹ ਮੇਰੇ ਕਿਰਪਾਨ ਮਾਰਨ ਲੱਗਿਆ, ਮੈਂ ਬਾਂਹ ਮੂਹਰੇ ਕਰ ਲਈ ਜੀ। ਫਿਰ ਭੱਜ ਰਹੇ ਸੀ ਜੀ, ਸਾਡਾ ਮੋਟਰਸਾਈਕਲ ਵੀ ਉੱਥੇ ਹੀ ਰਹਿ ਗਿਆ, ਚਾਬੀ ਵੀ ਚਲ ਗਈ। ਇੱਕ ਮੇਰੇ ਪਿੱਛੇ ਦਾਤ ਮਾਰਿਆ ਜਿਹੜਾ ਬਿੱਲੇ ਹੱਥ 'ਚ ਬਿੱਲੇ ਨੇ ਜੀ। ਬਾਬਾ ਸਾਹਿਬ, ਅਸੀਂ ਕਿਸੇ ਦਾ ਮੋਟਰਸਾਈਕਲ ਪਤਾ ਨਹੀਂ ਕਿਹਨੇ ਦਿੱਤਾ ਸਾਨੂੰ, ਵੀ ਭੱਜਿਆ ਜੀ।
ਅਤੇ ਕਹਿੰਦਾ ਵਾ ਤੁਹਾਡੇ ਇੱਕ ਦਾਤ ਅਤੇ ਇੱਕ ਕਿਰਪਾਨ।
ਆਹ ਕਿਰਪਾਨ, ਸਿਰ 'ਚ ਕਿਰਪਾਨ ਮਾਰ ਗਿਆ, ਮੂਹਰੇ ਬਾਂਹ ਕਰ ਲਈ ਜੀ।
ਓਕੇ ਜੀ, ਓਕੇ। ਤੁਸੀਂ ਕਿੰਨੇ ਜਣੇ ਸੀ?
ਅਸੀਂ ਤਾਂ ਦੋ ਹੀ ਜਣੇ ਸੀਗੇ, ਮੇਰਾ ਬੇਟਾ ਸੀਗਾ ਨਾਲ।
ਉਹ ਕਿੰਨੇ ਜਣੇ ਸੀ?
ਉਹ ਪੰਜ ਜਣੇ ਸੀਗੇ ਜੀ, ਦੋ ਪਿੰਡ ਦੇ ਸੀਗੇ ਜੀ, ਇੱਕ ਬਿੱਲਾ ਸੀਗਾ, ਇੱਕ ਉਹਨਾਂ ਦਾ ਮੁੰਡਾ ਸੀਗਾ, ਇੱਕ ਉਹ ਆਪਣੇ ਮਾਲਕ ਦਾ ਆਪ ਦਾ ਜੀ ਬੁੜਾ।
ਠੀਕ ਹੈ, ਠੀਕ ਹੈ। ਚਲੋ, ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ ਹੁਣ?
ਅਸੀਂ ਤਾਂ ਇਨਸਾਫ ਦੀ ਮੰਗ ਕਰਦੇ, ਇੱਕ ਤਾਂ ਨਜਾਇਜ਼ ਮਾਈਨਿੰਗ ਸੀਗੀ ਜੀ ਉਹਨਾਂ ਦੀ, ਜਿਹਦੇ ਚੱਲਦਾ ਸਭ ਪਿੰਡ ਦੀ ਜਗ੍ਹਾ ਜੀ, ਹੱਡਾ ਰੋੜੀ, ਉੱਥੇ ਦੇ ਮਿੱਟੀ ਚੱਕਦੇ ਸੀ ਉਹ।
ਹੂੰ ਹੂੰ ਠੀਕ ਹੈ ਜੀ।
ਕਿਉਂਕਿ ਚੱਕਦੇ ਵੀ ਸਾਡੇ ਖੇਤ ਦੇ ਨਾਲ ਦੇ ਸੀਗੇ ਜੀ ਜਮਾਂ ਜੀ।
ਠੀਕ ਹੈ।
ਦਸ ਫੁੱਟ ਹੱਡਾ ਰੋੜੀ ਉਹ ਬਾਹੀ ਫਿਰਦੇ ਆ ਜੀ, ਫੇਰ ਉਲਟਾ ਸਾਡੇ ਖੇਤ ਦੇ ਮਿੱਟੀ ਚੱਕਦੇ ਜੀ।
ਓਕੇ।
ਇੱਕ ਇੱਕ ਉਹਨਾਂ ਨੇ ਜਿਹੜੀ ਬੂਟੇ ਲਾਏ ਵੇ ਜੀ, ਉਹ ਬਿਲਕੁਲ ਨਾਲ ਲਾਏ ਵੇ ਪਹੀ ਦੇ।
ਚਲੋ ਠੀਕ।
ਐਤਕੀ ਸਾਡੀ ਮਸ਼ੀਨ ਨਹੀਂ ਲੰਘੀ ਉੱਥੇ ਜੀ, ਅਸੀਂ ਹੋਰ ਮਸ਼ੀਨ ਤੋਂ ਕਣਕ ਵਢਾਈ ਹੈ ਜੀ। ਇਹ ਤੋਂ ਪਹਿਲਾਂ ਮੈਂ ਇੱਕ ਉੱਥੇ ਜਸਵੀਰ ਲੰਬੜਦਾਰ ਆ, ਉਹਨੂੰ ਵੀ ਕਿਹਾ ਸੀਗਾ, ਮੈਂ ਇਹਨਾਂ ਨੂੰ ਕਹੇ ਭਾਈ ਵੀ ਬੂਟੇ ਪਿੱਛੇ ਕਰ ਦਿਓ, ਵੀ ਨਹੀਂ ਤੁਹਾਡੇ ਖੇਤ 'ਚ ਨੂੰ ਮਸ਼ੀਨ ਦਿਖਾਉਂਗੇ, ਫਸਲ ਤੁਹਾਨੂੰ ਵੱਢਣੀ ਹੋ ਜੀ।
ਠੀਕ ਹੈ।
ਫਿਰ ਇਹਨਾਂ ਨੇ ਇੱਕ ਪਾਸੇ ਬੂਟੇ ਲੱਗੇ, ਦੂਜੇ ਪਾਸੇ ਇਹਨਾਂ ਨੇ ਪਿੱਲਰ ਨਾਲ ਲਾ ਤੇ ਪਈ ਤੇ ਜੀ, ਅਤੇ ਮਸ਼ੀਨ ਜਮਾਂ ਹੀ ਲੰਘਦੀ ਜੀ।
ਇਹ ਮਾਈਨਿੰਗ ਕਰਨ ਵਾਲੇ ਬੰਦੇ ਪਿੰਡ ਦੇ ਹੀ ਆ ਜੀ ਤੇ ਬਾਹਰਲੇ ਆ ਜੀ?
ਇਹ ਪਿੰਡ ਦੇ ਹੀ ਆ ਜੀ।
ਪਿੰਡ ਦੇ ਹੀ ਆ।
ਹਾਂਜੀ, ਇੱਕ ਆਪਣੇ ਜਿਹੜਾ ਮੈਨ ਉਹ ਆਪਣੇ ਮਸ਼ੀਨ ਵਾਲਾ ਸੀਗਾ ਜੀ, ਉਹ ਡਹਿਰ ਦਾ ਜੀ ਲਾਲੀ ਮੁੰਡਾ, ਤਿੰਨ ਉਹਦੇ ਟਰੈਕਟਰ ਸੀਗੇ, ਮਸ਼ੀਨ ਸੀਗੀ ਉਹਦੀ ਜੀ।
ਅੱਛਾ, ਡਹਿਰ ਦੇ ਜਿਹੜੇ ਕਹਿੰਦੇ ਬੰਦੇ ਸੀ, ਟਰੈਕਟਰ ਤਿੰਨ ਉਹਦੇ ਅਤੇ ਇੱਕ ਜੇ ਬੀ ਸੀ।
ਤਿੰਨ ਟਰੈਕਟਰ, ਇੱਕ ਜੇ ਬੀ ਸੀ ਉਹਦੀ ਸੀਗੀ, ਆਪ ਵੀ ਉੱਥੇ ਸੀਗਾ ਜੀ।
ਆਪ ਵੀ ਉੱਥੇ ਸੀ।
ਹਾਂਜੀ।
ਅਤੇ ਤੁਹਾਡਾ ਕੋਈ ਮੋਬਾਇਲ ਫੋਨ ਵੀ ਗਿਰਿਆ ਉੱਥੇ?
ਮੇਰਾ ਮੋਬਾਇਲ ਫੋਨ ਵੀ, ਸਾਡੀ ਚਾਬੀ ਜਿਹੜੀ, ਸਾਡਾ ਮੋਟਰਸਾਈਕਲ ਵੀ ਉੱਥੇ ਹੀ ਹੈ ਜੀ।
ਉੱਥੇ ਹੀ ਆ।
ਹਾਂਜੀ।
ਠੀਕ ਹੈ ਜੀ, ਧੰਨਵਾਦ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ ਜੀ?
ਗਗਨਦੀਪ ਸਿੰਘ ਜੀ।
ਅਤੇ ਕੀ ਗੱਲਬਾਤ ਹੋਈ ਹੈ ਸਾਰੀ ਜੀ?
ਇਹ ਨਾ ਆਪਣੇ ਖੇਤ ਦੇ ਲਾਗ ਮਾਈਨਿੰਗ ਹੋ ਰਹੀ ਸੀਗੀ, ਜਮਾਂ ਤੇ ਡੋਲ ਦੇ ਨਾਲ ਤੋਂ ਜਮਾਂ ਤੇ ਫੁੱਟ ਦਾ ਫਰਕ ਵੀ ਫੁੱਟ ਦਾ ਫਰਕ ਹੋਣਾ ਬਸ ਸਿਰਫ। ਚਲੋ ਮੈਨੂੰ ਸਾਨੂੰ ਕਿਸੇ ਨੇ ਦੱਸਿਆ ਪਿੰਡ ਵਾਲੇ ਨੇ ਵੀ ਤੁਹਾਡੇ ਖੇਤ ਦੇ ਲਾਗ ਤੋਂ ਮਿੱਟੀ ਚੱਕ ਰਹੇ ਆ। ਚਲੋ ਮੈਂ ਆਪਣੇ ਫਾਦਰ ਸਾਹਿਬ ਨੂੰ ਫੋਨ ਕੀਤਾ ਵੀ ਇੱਦਾਂ ਇੱਦਾਂ ਕਰਕੇ ਮਿੱਟੀ ਚੱਕ ਰਹੇ ਆ। ਉਹ ਕਹਿੰਦੇ ਵੀ ਜਾ ਕੇ ਦੇਖ ਕੇ ਆ। ਚਲੋ ਮੈਂ ਚਲੇ ਗਿਆ ਜੀ। ਮੈਂ ਪੱਤਰਕਾਰ ਟਿੰਕੂ ਨੂੰ ਫੋਨ ਕੀਤਾ ਸੀ, ਜੋ ਕਿ ਜਟਾਣਿਆਂ ਦਾ ਰਹਿਣ ਵਾਲਾ, ਉਹਨੂੰ ਫੋਨ ਕੀਤਾ। ਕਹਿੰਦਾ ਮੈਂ ਚਲੋ ਤੁਹਾਨੂੰ ਪੁੱਛ ਕੇ ਦੱਸਦਾ। ਉਹਨੇ ਮੈਨੂੰ ਕੋਈ ਬੈਕ ਕਾਲ ਨਹੀਂ ਕੀਤੀ। ਮੈਂ ਉਹਨੂੰ ਫੋਨ ਕੀਤਾ, ਕਹਿੰਦਾ ਉਹ ਕਿਸੇ ਦੇ ਘਰਾਂ ਮਿੱਟੀ ਪਾਉਂਦੇ ਆ ਅਤੇ ਇੱਕ ਗਰਾਊਂਡ ਦੇ ਵਿੱਚ ਪਿੱਚ ਤਿਆਰ ਹੋ ਰਹੀ ਵੀ ਅਸੀਂ ਉੱਥੇ ਪਾਉਣੀ ਆ। ਚਲੋ ਮੈਂ ਪਹੀ 'ਤੇ ਚਲੇ ਗਿਆ ਜੀ, ਜਿੱਥੇ ਸੜਕ 'ਤੇ। ਉੱਥੇ ਮੈਂ ਐਸ ਡੀ ਓ ਸਾਹਿਬ ਨੂੰ ਫੋਨ ਕੀਤਾ, ਜੇ ਈ ਸਾਹਿਬ ਨੂੰ ਫੋਨ ਕੀਤਾ। ਪਹਿਲਾਂ ਤਾਂ ਉਹਨਾਂ ਨੇ ਮੇਰਾ ਦਸ ਮਿੰਟ ਫੋਨ ਨਹੀਂ ਚੱਕਿਆ ਕਿਸੇ ਨੇ, ਅਤੇ ਉਹ ਤੋਂ ਬਾਅਦ ਮੈਂ ਚਮਕੌਰ ਸਾਹਿਬ ਐਸ ਐਚ ਓ ਸਾਹਿਬ ਨੂੰ ਫੋਨ ਕੀਤਾ। ਉਹਨਾਂ ਨੇ ਦਿੱਤਾ ਮੁਨਸ਼ੀ ਦਾ ਨੰਬਰ, ਮੁਨਸ਼ੀ ਨੂੰ ਕੀਤਾ, ਕਹਿੰਦੇ ਮੈਂ ਭੇਜ ਰਿਹਾ। ਮੈਂ ਖੜ੍ਹ ਰਿਹਾ ਜੀ ਵੀਹ ਪੱਚੀ ਮਿੰਟ, ਉੱਥੇ ਕੋਈ ਨਹੀਂ ਪਹੁੰਚਿਆ ਜੀ। ਉਹ ਤੋਂ ਬਾਅਦ ਐਸ ਡੀ ਓ ਸਾਹਿਬ ਦਾ ਫੋਨ ਆਇਆ, ਕਹਿੰਦੇ ਅਸੀਂ ਮੀਂਹ ਹਟੇ 'ਤੇ ਆਉਂਦੇ ਹਾਂ ਵੀ ਬੰਦੇ ਭੇਜਦੇ ਹਾਂ ਉਹਨਾਂ ਨੂੰ। ਮੈਂ ਅੱਗੇ ਪਹੀ 'ਚ ਚਲੇ ਗਿਆ ਜੀ, ਜਿੱਥੇ ਮਾਈਨਿੰਗ ਚੱਲ ਰਹੀ ਸੀਗੀ। ਜਦੋਂ ਮੈਂ ਉੱਥੇ ਜਾ ਕੇ ਦੇਖਿਆ, ਉਹਨਾਂ ਨੇ ਕਿਹਾ ਵੀ ਸਾਡੀ ਸ਼ਿਕਾਇਤ ਹੋ ਗਈ। ਉੱਥੋਂ ਉਹ ਦੋ ਟਰੈਕਟਰ, ਇੱਕ ਤੀਜਾ ਭਰਿਆ ਵਾ ਸੀਗਾ, ਉਹਨਾਂ ਨੇ ਖੇਤ 'ਚ ਨੂੰ ਕੱਢਤਾ ਅਤੇ ਜਿਹੜੀ ਮਸ਼ੀਨ ਸੀਗੀ, ਉਹ ਮਸ਼ੀਨ ਵਾਲਾ ਨਾਲੇ ਗਿਆ ਜੀ। ਗੱਡੀ ਸੀਗੀ ਉਹਦੇ ਕੋਲ ਆਲਟੋ, ਉਹ ਲੈ ਕੇ ਭੱਜ ਗਏ। ਜਿਹੜਾ ਟਰੈਕਟਰ ਵਾਲਾ ਸੀਗਾ ਕਰਾਹ ਵਾਲਾ, ਉਹਨੇ ਆਪਣੇ ਖੇਤ 'ਚ ਵੀ ਮਿੱਟੀ ਪਵਾਈ ਹੈ ਨਾਲ ਚਕਾ ਕੇ ਵੀ ਮੈਂ ਹੱਡਾ ਰੋੜੀ ਕੰਨੀ ਨੂੰ ਬਾਜੂਗਾ ਥੋੜ੍ਹਾ ਜਿਹਾ। ਉਹ ਲੰਘਿਆ ਉੱਥੋਂ, ਮੈਂ ਮੂਹਰੇ ਹੋਇਆ, ਉਹਨੇ ਮੇਰੇ ਇੱਥੇ ਨਾ ਲੱਕ 'ਤੇ ਬੰਪਰ ਮਾਰਿਆ। ਲੱਕ ਬੰਪਰ ਮਾਰ ਕੇ ਗਾਹਾਂ ਮੇਰੇ ਫਾਦਰ ਸਾਹਿਬ ਆ ਰਹੇ ਸੀ, ਉਹਨਾਂ ਨੇ ਇੰਨੇ ਕੁ ਫਰਕ ਨਾਲ ਕਰਾਹ ਥੋੜ੍ਹੀ ਨੇੜੇ ਲੰਘਿਆ, ਅਸੀਂ ਗਾਹਾਂ ਜਾ ਕੇ ਰੋਕ ਲਿਆ। ਉਹ ਸਾਡੇ ਨਾਲ ਹੱਥੋਂ ਪਾਈ ਹੋਇਆ, ਸਾਨੂੰ ਗਾਲਮ ਗਾਲੀ ਹੋਇਆ। ਉਹਨਾਂ ਨੇ ਗਾਹਾਂ ਤਿੰਨ ਚਾਰ ਮੁੰਡੇ ਬੁਲਾ ਲਏ ਜਿਨ੍ਹਾਂ ਕੋਲ ਹਥਿਆਰ ਵੀ ਸੀਗੇ। ਸਾਡੇ ਨਾਲ ਹੱਥੋਂ ਪਾਈ ਹੋਏ, ਸਾਡੇ ਬਾਲ ਬੂਲ ਪੱਟੇ, ਸਾਡੀ ਦਸਤਾਰ ਲਾਹੀ। ਅਸੀਂ ਚਲੋ ਹੱਥ ਅਸੀਂ ਦੋ ਜਾਣੇ ਸੀਗੇ ਜੀ, ਉਹ ਖਾਸੇ ਜਾਣੇ ਸੀਗੇ ਜੀ।
ਆਪਾਂ ਆਪਾਂ ਕਿੰਨੇ ਜਣੇ ਸੀ ਆਪਾਂ? ਅੱਛਾ, ਦੋ ਜਣੇ।
ਉਹਨਾਂ ਨੇ ਬਾਅਦ 'ਚ ਮੇਰੇ ਫਾਦਰ ਸਾਹਿਬ ਦੇ ਪਤਾ ਨਹੀਂ ਬਾਂਹ 'ਤੇ ਕੀ ਮਾਰਿਆ, ਪਿੱਠ 'ਤੇ, ਜੋ ਕਿ ਡੂੰਘੇ ਨਿਸ਼ਾਨ ਪੈ ਗਏ ਨੇ।
ਓਕੇ। ਓਕੇ।
ਹਾਂਜੀ।
ਅਤੇ ਪ੍ਰਸ਼ਾਸਨ ਨਾਲ ਤੁਹਾਡੀ ਗੱਲਬਾਤ ਹੋ ਚੁੱਕੀ ਹੈ?
ਹਾਂਜੀ, ਪ੍ਰਸ਼ਾਸਨ ਨਾਲ ਗੱਲਬਾਤ।
ਅਤੇ ਇਹਦੀ ਵੀ ਖਬਰ ਦੇ ਦਿੱਤੀ ਹੋਣੀ ਹੈ ਤੁਸੀਂ ਪ੍ਰਸ਼ਾਸਨ ਨੂੰ?
ਹਾਂਜੀ।
ਅਤੇ ਕੀ ਕਹਿੰਦਾ ਪ੍ਰਸ਼ਾਸਨ?
ਉਹ ਕਹਿੰਦੇ ਵੀ ਅਸੀਂ ਆ ਰਹੇ ਹਾਂ, ਕਸ਼ਮੀਰੀ ਲਾਲ ਜੀ, ਇਹ ਆਪਣਾ ਬੇਲੇ ਚੌਂਕੀ 'ਚ ਪੈਂਦਾ ਜੀ ਪਿੰਡ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਅਤੇ ਹੋਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਪ੍ਰਸ਼ਾਸਨ ਨੂੰ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਤੇ ਜਿਹੜੀ ਮਾਈਨਿੰਗ ਆ ਉਹ ਹੱਡਾ ਰੋੜੀ ਦੇ ਵਿੱਚ ਕਿਸ ਪਰਮਿਸ਼ਨ ਨਾਲ ਕੀਤੀ ਗਈ ਆ।
ਠੀਕ ਹੈ, Thank you.
ਹਾਂਜੀ।
ਕੋਈ ਮੂਵੀ ਕਲਿੱਪ ਆਪਣੇ ਕੋਲ ਹੈਗਾ ਉੱਥੇ ਦਾ?
ਹਾਂਜੀ, ਹੈਗੀ ਹੈ ਜੀ ਮੇਰੇ ਕੋਲ, ਜੋ ਜੇ ਸੀ ਬੀ ਭੱਜਦੀ ਉਹਦੀ ਮੂਵੀ ਪਈ ਹੈ ਜੀ ਮੇਰੇ ਕੋਲ।
ਠੀਕ ਹੈ, ਠੀਕ ਹੈ, ਓਕੇ।
ਹਾਂਜੀ।